ਕੀ ਕਾਰਨ ਕੀ ਹੈ, ਗੋਲੀ ਕਿਵੇਂ ਲੱਗ ਗਈ? ਕਹਿੰਦੇ ਵੀ ਸੁਖਰਾਜ ਨੇ ਗੋਲੀ ਜਾਣੀ ਕਿ ਆਪਦੇ ਆਪ ਮਾਰ ਲਈ, ਇਹ ਸੱਚ ਆ ਜਾਂ ਕਿਵੇਂ ਹੈ? ਆਮ ਤੌਰ ਤੇ ਲੋਕ ਕਹੀ ਜਾਂਦੇ ਨਾ ਵੀ ਸ਼ਾਇਦ ਸਟੰਟ ਤਾਂ ਨਹੀਂ ਹੋ ਸਕਦਾ ਇਹਨਾਂ ਦਾ ਕੋਈ।
ਨਹੀਂ, ਜਿਹੜਾ ਕੋਈ ਸਟੰਟ ਕਹਿੰਦਾ ਉਹ ਮਾਰ ਕੇ ਵੇਖ ਲਓ ਨਾ। ਉਹ ਸਟੰਟ, ਚਲੋ ਮੈਂ ਸਟੰਟ ਕਰ ਲਿਆ, ਉਹ ਵੀ ਕਰ ਲੇ।
ਜੀ।
ਜਿਹੜਾ ਪ੍ਰੋਫਿਟ ਮੈਨੂੰ ਮਿਲੂਗਾ ਉਹਨੂੰ ਮਿਲ ਜੂਗਾ। ਜਾਂ ਤਾਂ ਹੋਵੇ ਨਾ ਮੈਂ ਕਿਸੇ ਰੌਲੇ 'ਚ ਖੜਾ, ਉੱਥੇ ਲੜਾਈ ਹੋਈ, ਉੱਥੇ ਗੋਲੀ ਚੱਲ ਗਈ, ਉੱਥੇ ਮੈਂ ਆਪਦੇ ਗੋਲੀ ਮਾਰ ਲਈ ਹੈ।
ਜੀ। ਜੀ।
ਉਹ ਤਾਂ ਗੱਲ ਦੇਖਣ 'ਚ ਵੀ ਆਉਂਦੀ ਹੈ, ਮੰਨਣ 'ਚ ਵੀ ਆਉਂਦੀ ਹੈ ਵੀ ਹਾਂ ਭੀੜ ਦੇ ਵਿੱਚ ਖੜ ਕੇ ਜੇ ਗੋਲੀ ਵੱਜਦੀ ਆ ਤਾਂ ਉਹ 'ਚ ਹੋ ਸਕਦਾ ਵੀ ਕੋਈ ਮਾਰ ਗਿਆ, ਕਿਸੇ ਦੇ ਨਾਂ ਲਾਉਣਾ ਹੋਵੇ।
ਜੀ। ਜੀ।
ਮੈਂ ਖੁਦ ਤਾਂ ਮੰਨੀ ਜਾਂਦਾ ਵੀ ਮੇਰੇ ਕੋਲੋਂ ਵੱਜੀ ਆ, ਮੇਰੇ ਵੱਜੀ ਆ, ਇਕੱਲੇ ਅਸੀਂ ਬੈਠੇ ਆ। ਇਹ ਤਾਂ ਗੱਲ ਲਾਉਣ ਤੇ ਆ, ਜਿੱਧਰ ਨੂੰ ਮਰਜ਼ੀ ਲਾ ਲਓ। ਨਾ ਤਾਂ ਕਿਸੇ ਦੀ ਰੰਜਿਸ਼ 'ਚ ਵੱਜੀ ਆ, ਨਾ ਕਿਸੇ ਦੇ ਕਹਿਣ ਤੇ, ਨਾ ਕੋਈ ਗੱਲ ਆ। ਜੋ ਵੀ ਆ, ਜਿੰਨਾ ਹੋਇਆ ਠੀਕ ਆ, ਗੁਰੂ ਦੇ ਭਾਣੇ ਅੰਦਰ ਆ, ਆਪਦੀ ਜਾਨ ਬਚੀ ਆ, ਇਸ ਤੋਂ ਵੱਡਾ ਹੋਰ ਮੈਂ ਸਮਝਾਂ ਕੋਈ ਗੁਰੂ ਸਾਹਿਬ ਦਾ ਦੇਣ ਨਹੀਂ। ਜਿਹੜੇ ਸਟੰਟ ਕਹਿੰਦੇ ਆ ਉਹਨਾਂ ਨੂੰ ਇਹ ਆ ਕਿ ਉਹ ਇਸ ਤਰ੍ਹਾਂ ਦੇ ਘਰੇ ਇੱਕ ਦੋ ਸਟੰਟ ਕਰ ਲੈਣ, ਜਿਹੜਾ ਮੈਨੂੰ ਫਾਇਦਾ ਹੋਊਗਾ ਉਹਨਾਂ ਨੂੰ ਵੀ ਹੋ ਜਾਊਗਾ।
ਜੀ। ਸੁਖਰਾਜ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਾਰਨ ਕੀ ਹੈ, ਗੋਲੀ ਕਿਵੇਂ ਲੱਗ ਗਈ? ਕਹਿੰਦੇ ਵੀ ਸੁਖਰਾਜ ਨੇ ਗੋਲੀ ਜਾਣੀ ਕਿ ਆਪਦੇ ਆਪ ਮਾਰ ਲਈ, ਇਹ ਸੱਚ ਆ ਜਾਂ ਕਿਵੇਂ ਹੈ?
ਨਹੀਂ, ਇਹ ਤਾਂ ਬਿਲਕੁਲ ਝੂਠ ਹੈ ਜੀ। ਅਸੀਂ ਬੈਠੇ ਸੀਗੇ, ਉਹ ਜਿਵੇਂ ਆਪਾਂ ਉਹਨੂੰ ਰਿਵਾਲਵਰ ਕੋਲੇ ਆਪਦਾ ਲਾਇਸੈਂਸ ਸੀ ਆਪਣਾ, ਉਹਨੂੰ ਸਾਫ਼ ਕਰ ਰਹੇ ਸੀਗੇ।
ਜੀ।
ਸਾਫ਼ ਕਰਨ ਤੋਂ ਬਾਅਦ ਲੌਕ ਮੋਸਟਲੀ ਲਾ ਕੇ ਰੱਖਦੇ ਹਾਂ, ਉਹ ਕਿਤੇ ਕਵਰ 'ਚ ਪਾਉਣ ਲੱਗਿਆ ਉਹ ਅਨਲੌਕ ਹੋ ਗਿਆ। ਅਤੇ ਜਦੋਂ ਉਹਨੂੰ ਬਾਹਰ ਕੱਢ ਕੇ ਦੁਬਾਰਾ ਧਿਆਨ ਕਿਸੇ ਹੋਰ ਪਾਸੇ ਸੀਗਾ ਤਾਂ ਬੈਠਿਆਂ ਜਦੋਂ ਉਹਨੂੰ ਅਨਲੌਕ ਵਾਲੇ ਘੋੜੇ ਨੂੰ ਜਦੋਂ ਅਸੀਂ ਨੱਪਿਆ ਤਾਂ ਉਹ ਘੋੜਾ ਚੱਲ ਕੇ ਇੱਥੇ ਆਪਦੀ ਜਿਹੜੀ ਗੋਲੀ ਆ ਉਹ ਬੈਠੇ ਇੱਥੋਂ ਬਾਂਹ ਵਿੱਚ ਦੀ ਹੈ ਜਿਹੜੀ ਆਰ ਪਾਰ ਲੰਘ ਗਈ ਆ।
ਜੀ।
ਸੋ ਇਸ ਤਰ੍ਹਾਂ ਦੇ ਨਾਲ ਉਹ ਹੋਰ ਕੋਈ ਇਹ 'ਚ ਕੋਈ ਮਨਸ਼ਾ ਨਹੀਂ ਸੀਗੀ, ਕਿਉਂਕਿ ਦਿਮਾਗ ਇੱਕ ਪਾਸੇ ਨਹੀਂ, ਬਹੁਤ ਥਾਈਂ ਡਿਵਰਟ ਰਹਿੰਦਾ, ਉਹਦੇ ਕਰਕੇ ਨਹੀਂ ਧਿਆਨ 'ਚ ਰਿਹਾ ਵੀ ਉਹ ਲੋਕ ਲੱਗਿਆ, ਜਿਹਦੇ ਕਰਕੇ ਗੋਲੀ ਹੈ ਜਿਹੜੀ ਬਾਂਹ ਦੇ ਉੱਪਰ ਦੀ ਮਾਸ ਵਿੱਚ ਦੀ ਹੋ ਕੇ ਆਰ ਪਾਰ ਲੰਘ ਗਈ ਹੈ।
ਜੀ। ਤੁਹਾਡੀ ਇਹ ਵੇਖੀਏ ਬਹੁਤ ਅਣਗਹਿਲੀ ਨਹੀਂ ਇਹ?
ਨਹੀਂ, ਹੈਗੀ ਅਣਗਹਿਲੀ। ਅਣਗਹਿਲੀ ਦਾ ਕਾਰਨ ਵੀ ਤਾਂ ਮਤਲਬ ਉਹੀ ਉਹ ਚੀਜ਼ਾਂ ਹੀ ਨੇ ਜਿਹੜੀਆਂ ਤੋਂ ਲੰਘ ਰਹੇ ਹਾਂ।
ਜੀ।
ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਸਟ੍ਰੈਸ ਵੀ ਦਿਮਾਗ 'ਤੇ ਰਹਿੰਦਾ ਬੰਦੇ ਦੇ ਹਮੇਸ਼ਾ। ਜੋ ਅਸੀਂ ਜਿਹੜੀ ਚੀਜ਼ 'ਚ ਤੁਰ ਰਹੇ ਹਾਂ, ਚਾਹੇ ਪੰਜਾਬ ਦੇ ਹਾਲਾਤਾਂ ਨੂੰ, ਚਾਹੇ ਘਰ ਦੇ ਹਾਲਾਤਾਂ ਦੀ ਗੱਲ ਕਰ ਲਈਏ ਆਪਾਂ, ਜਿਹੜੀਆਂ ਗੱਲਾਂ ਹੋ ਹਟੀਆਂ ਪੰਜਾਬ ਦੇ ਵਿੱਚ, ਮੇਰੇ ਪਿਤਾ ਜੀ ਦਾ ਜਾਣਾ, ਅੱਜ ਤੱਕ ਉਹ 'ਤੇ ਕੋਈ ਗੱਲ ਨਾ ਹੋਣੀ। ਸੋ ਇਹ ਕਾਫੀ ਕੁਝ ਚੱਲਦਾ ਰਹਿੰਦਾ। ਅਣਗਹਿਲੀ ਹੈਗੀ ਆ, ਮੰਨਦੇ ਹਾਂ, ਪਰ ਉਹਦਾ ਇਹ ਨਹੀਂ ਆ ਵੀ ਅਸੀਂ ਢਾਹ ਕੇ ਆਪਣੇ ਆਪ ਨੂੰ ਗੋਲੀ ਮਾਰਿਆ। ਫਿਰ ਜੇ ਉਹ ਉਹੋ ਜਿਹਾ ਕੁਛ ਹੀ ਆ, ਫਿਰ ਉਹ ਬਾਂਹ 'ਤੇ ਨਹੀਂ ਹੁੰਦਾ ਹੁੰਦਾ।
ਜੀ।
ਜੇ ਕਿਸੇ ਨੇ ਆਪਣੇ ਆਪ ਨੂੰ ਸੁਸਾਈਡ ਅਟੈਂਪਟ ਕਰਨਾ ਹੋਵੇ, ਉਹ ਬਾਂਹ ਵਾਲਾ ਨਹੀਂ ਹੁੰਦਾ। ਬਾਂਹ 'ਤੇ ਗੋਲੀ ਮਾਰਨਾ ਬੰਦਾ ਥੋੜ੍ਹੀ ਮਾਰਦਾ।
ਜੀ। ਵਿੱਚ ਇਹ ਵੀ ਕਿਹਾ ਜਾਂਦਾ ਵੀ ਕੁਛ ਸਟੰਟ ਵੀ ਲੱਗਦਾ
ਕਿ ਜਿਹੜਾ ਕਹਿੰਦਾ ਆਪਾਂ ਉਹਨੂੰ ਕਹੇ ਮਾਰ ਕੇ ਵੇਖ ਲਾ।
ਜੀ। ਆਮ ਤੌਰ ਤੇ ਲੋਕ ਕਹੀ ਜਾਂਦੇ ਨਾ ਵੀ ਸ਼ਾਇਦ ਸਟੰਟ ਤਾਂ ਨਹੀਂ ਹੋ ਸਕਦਾ ਇਹਨਾਂ ਦਾ ਕੋਈ।
ਨਹੀਂ, ਜਿਹੜਾ ਕੋਈ ਸਟੰਟ ਕਹਿੰਦਾ ਉਹ ਮਾਰ ਕੇ ਵੇਖ ਲਓ ਨਾ। ਉਹ ਸਟੰਟ, ਚਲੋ ਮੈਂ ਸਟੰਟ ਕਰ ਲਿਆ, ਉਹ ਵੀ ਕਰ ਲੇ।
ਜੀ।
ਜਿਹੜਾ ਪ੍ਰੋਫਿਟ ਮੈਨੂੰ ਮਿਲੂਗਾ ਉਹਨੂੰ ਮਿਲ ਜੂਗਾ।
ਜੀ।
ਇਹ ਕੌਣ ਆਪਦੇ ਆਪ ਗੋਲੀ ਮਾਰੂਗਾ? ਕੌਣ ਕੌਣ ਸਟੰਟ ਕਰੂਗਾ? ਮੇਰੀ ਜ਼ਿਆਦਾ ਹੋਵੇ ਨਾ, ਮੈਂ ਕਿਸੇ ਰੌਲੇ 'ਚ ਖੜ੍ਹਾ, ਉੱਥੇ ਲੜਾਈ ਹੋਈ, ਉੱਥੇ ਗੋਲੀ ਚੱਲ ਗਈ, ਉੱਥੇ ਮੈਂ ਆਪਦੇ ਗੋਲੀ ਮਾਰ ਲਈ ਹੈ।
ਜੀ ਜੀ
ਉਹ ਤਾਂ ਗੱਲ ਦੇਖਣ 'ਚ ਵੀ ਆਉਂਦੀ ਹੈ, ਮੰਨਣ 'ਚ ਵੀ ਆਉਂਦੀ ਵੀ ਹਾਂ ਭੀੜ ਦੇ ਵਿੱਚ ਖੜ੍ਹ ਕੇ ਜੇ ਗੋਲੀ ਵੱਜਦੀ ਆ ਤਾਂ ਉਹ 'ਚ ਹੋ ਸਕਦਾ ਵੀ ਕੋਈ ਮਾਰ ਗਿਆ, ਕਿਸੇ ਦੇ ਨਾਂ ਲਾਉਣਾ ਹੋਵੇ।
ਜੀ ਜੀ
ਮੈਂ ਖੁਦ ਤਾਂ ਮੰਨੀ ਜਾਂਦਾ ਵੀ ਮੇਰੇ ਕੋਲੋਂ ਵੱਜੀ ਆ, ਮੇਰੇ ਵੱਜੀ ਆ, ਇਕੱਲੇ ਅਸੀਂ ਬੈਠੇ ਆ, ਨਾਲ ਮੇਰਾ ਭਰਾ ਬੈਠਾ ਬਾਹਰ, ਗਨਮੈਨ ਖੜ੍ਹੇ ਆ, ਕੋਈ ਇੱਦਾਂ ਤਾਂ ਗੱਲ ਹੀ ਨਹੀਂ ਸੀਗੀ।
ਜੀ ਜੀ
ਸਾਫ਼ ਕੀਤਾ ਸੀਗਾ, ਸਾਫ਼ ਕਰਨ ਤੋਂ ਬਾਅਦ ਜੋ ਘਟਨਾਕ੍ਰਮ ਜਿਵੇਂ ਮੈਂ ਤੁਹਾਨੂੰ ਦੱਸ ਦਿੱਤਾ।
ਜੀ। ਜੇ ਇਹੀ ਗੋਲੀ ਜਿਵੇਂ ਤੁਸੀਂ ਕਹਿੰਦੇ ਤੁਹਾਡੇ ਲੱਗ ਗਈ ਤੇ ਤੁਹਾਡੇ ਨਾਲ 24 ਘੰਟੇ ਜਾਣੀ ਕਿ ਮੁਲਾਜ਼ਮ ਰਹਿੰਦੇ ਆ, ਜੇ ਉਹੀ ਗੋਲੀ ਕਿਸੇ ਤੁਹਾਡੇ ਮੁਲਾਜ਼ਮ ਦੇ ਲੱਗ ਜਾਂਦੀ ਫਿਰ?
ਹਾਂ, ਇਹ ਗੱਲ ਮੈਂ ਮੰਨਦਾ, ਹਾਂ ਨੁਕਸਾਨ ਹੋ ਜਾਂਦਾ, ਮੈਂ ਮੰਨਦਾ ਇਹ ਗੱਲ। ਚਲੋ ਗੁਰੂ ਸਾਹਿਬ ਨੇ ਹੱਥ ਦੇ ਕੇ ਰੱਖਿਆ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਆ। ਅਸੀਂ ਜਿੱਥੇ ਬੈਠੇ ਸੀਗੇ ਉੱਥੇ ਇਕੱਲੇ ਹੀ ਸੀਗੇ, ਉੱਥੋਂ ਹੀ ਆਪਦੀ ਲੱਗੀ ਆ। ਹਾਂ, ਜੇ ਕਿਸੇ ਹੋਰ ਦੇ ਲੱਗ ਜਾਂਦੀ ਤਾਂ ਇਹ ਗੁਰੂ ਸਾਹਿਬ ਦਾ ਮੈਂ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੀ ਆ ਜਿਹਦੇ ਨਾਲ ਸਾਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਜਾਂ ਕਿਸੇ ਅਣਹੋਈ ਘਟਨਾ ਨੂੰ ਕੋਈ ਅੰਜਾਮ ਦਿੱਤਾ ਜਾਂਦਾ, ਉਹ ਚੀਜ਼ਾਂ ਤੋਂ ਬਚਾ ਰਿਹਾ।
ਜੇ ਕੋਈ ਘਟਨਾ ਵਾਪਰ ਜਾਂਦੀ, ਇਨਸਾਫ ਤਾਂ ਤੁਹਾਨੂੰ ਅਜੇ ਤੱਕ ਪਹਿਲਾਂ ਵਾਲਾ ਨਹੀਂ ਮਿਲਿਆ ਸੀ।
ਨਹੀਂ, ਵਾਪਰ ਜਾਂਦੀ ਤਾਂ ਬਾਅਦ ਦੀ ਗੱਲ ਸੀ ਨਾ ਜੀ। ਹੁਣ ਤਾਂ ਮੈਂ ਉਹੀ ਕਹਿ ਰਿਹਾ ਵੀ ਗੁਰੂ ਸਾਹਿਬ ਦਾ, ਫਿਰ ਗੁਰੂ ਸਾਹਿਬ ਨੂੰ ਮਤਲਬ ਕੌਣ ਜਾਣੇ, ਕਿਉਂਕਿ ਜੇ ਉਹਨਾਂ ਦੀ ਜਿੰਨੀ ਕੁ ਰਜ਼ਾ ਸੀ, ਇਹ ਵੀ ਹੋ ਸਕਦਾ ਕੋਈ ਵੱਡਾ ਸੰਕਟ ਵੀ ਟਲਿਆ ਹੋ ਸਕਦਾ।
ਜੀ
ਜੇ ਇੱਥੋਂ ਨਿਕਲ ਕੇ ਇੰਨੇ 'ਚ ਹੀ ਸਰ ਗਿਆ ਤਾਂ ਇਹ ਮੈਂ ਸਮਝਦਾ ਕਿ ਕੋਈ ਹੋਰ ਜੇ ਇੱਦੂ ਵੱਡੀ ਆਫਤ ਆਉਣੀ ਹੁੰਦੀ ਉਹਦੇ ਬਹਾਨਾ ਇਹ ਇਸ 'ਚ ਹੀ ਟਲ ਗਿਆ।
ਜੀ
ਸੋ ਇਹ ਤਾਂ ਗੱਲ ਲਾਉਣ 'ਤੇ ਆ, ਜਿੱਧਰ ਨੂੰ ਮਰਜ਼ੀ ਲਾ ਲਓ। ਨਾ ਤਾਂ ਕਿਸੇ ਦੀ ਰੰਜਿਸ਼ ਵੱਜੀ ਆ, ਨਾ ਕਿਸੇ ਦੇ ਕਹਿਣ 'ਤੇ, ਨਾ ਕੋਈ ਗੱਲ ਹੈ। ਕੌਣ ਆਪਣੇ ਆਪ ਦੇ ਵਿੱਚ ਇਸ ਤਰੀਕੇ ਗੋਲੀ ਮਾਰਨ ਨਾਲ ਕੀ ਕਿਸੇ ਨੂੰ ਫਾਇਦਾ ਹੋ ਸਕਦਾ, ਕੀ ਸਟੰਟ ਹੋ ਸਕਦਾ ਹੈ?
ਜੀ ਜੀ।
ਇਹ ਸਿਰਫ ਮਨ ਘੜਤ ਗੱਲਾਂ ਹੁੰਦੀਆਂ ਬਣੋ ਬਣਾਈਆਂ। ਅਸਲ 'ਚ ਉਹਨੂੰ ਪਤਾ ਹੁੰਦਾ ਜਿਹੜਾ ਵਿਚਰਦਾ, ਜਿਹੜੇ ਨਾਲ ਰਹਿੰਦੇ ਆ, ਜਿਹੜੇ ਭਰਾ ਦਰਦ ਸਮਝਦੇ ਆ, ਜਿਨ੍ਹਾਂ ਨੂੰ ਇਹ ਸੁਣ ਕੇ ਲੱਗਿਆ ਵੀ ਗੋਲੀ ਲੱਗੀ, ਜਿਨ੍ਹਾਂ ਨੂੰ ਇਹ ਸੁਣ ਕੇ ਚੰਗਾ ਨਹੀਂ ਲੱਗਿਆ, ਉਹ ਫੋਨ ਵੀ ਕਰ ਰਹੇ ਆ, ਦੂਰੋਂ ਦੂਰੋਂ ਕਾਲਾਂ ਵੀ ਆ ਰਹੀਆਂ। ਤਾਂ ਜਿਨ੍ਹਾਂ ਨੂੰ ਪਤਾ ਵੀ ਹੈ ਵੀ ਅਸੀਂ ਇੱਦਾਂ ਦਾ ਕਦਮ ਨਹੀਂ ਵੀ ਚੱਕਾਂਗੇ, ਉਹਨਾਂ ਨੂੰ ਮਾਣ ਵੀ ਆ, ਅਸੀਂ ਉਹ ਮਾਣ ਨਹੀਂ ਟੁੱਟਣ ਦੇਵਾਂਗੇ।
ਜੀ। ਇਹ ਕਿੰਨੇ ਵਜੇ ਦਾ ਟਾਈਮ ਸੀ ਜੇ ਗੋਲੀ ਲੱਗ ਜਾਂਦੀ?
5:30 ਵਜੇ ਦਾ ਟਾਈਮ ਸੀ, ਸਵਾ ਤੋਂ 5:30 ਦਾ ਟਾਈਮ ਸੀਗਾ ਸ਼ਾਮ ਦਾ।
ਅੱਛਾ, ਤੇ ਫਿਰ ਤੁਸੀਂ ਕਿਵੇਂ ਜਾਂਦੇ, ਕੌਣ ਤੁਹਾਨੂੰ ਲੈ ਕੇ ਜਾਂਦਾ?
ਅਸੀਂ ਜਦੋਂ ਗੋਲੀ ਲੱਗ ਜਾਂਦੀ ਹੈ ਬਾਈ ਜੀ, ਅਸੀਂ ਇਹ ਤੋਂ ਖੂਨ ਨਿਕਲਦਾ ਨਾਲ ਦੀ ਨਾਲ ਬੰਨ੍ਹ ਕੇ, ਕਿਉਂਕਿ ਘਰੇ ਹੁੰਦੇ ਆ ਮੁੰਡੇ ਪੰਜ ਚਾਰ ਨਾਲ ਹੁੰਦੇ ਆ ਮੇਰੇ, ਅਤੇ ਗਨਮੈਨ ਵੀ ਸੀਗੇ।
ਜੀ
ਅਸੀਂ ਉਹਨਾਂ ਨੂੰ ਬੰਨ੍ਹਿਆ ਨਾਲ ਦੀ ਨਾਲ, ਬਾਂਹ ਨੂੰ ਜਿੰਨਾ ਕੁ ਕਵਰ ਕਰ ਸਕਦੇ ਕੀਤਾ। ਉਸ ਤੋਂ ਬਾਅਦ ਫਰੀਦਕੋਟ ਮੈਡੀਕਲ ਚਲ ਗਏ।
ਜੀ। ਤੇ ਜਦੋਂ ਖਬਰ ਪ੍ਰਸ਼ਾਸਨ ਨੂੰ ਪਤਾ ਲੱਗਦਾ ਤੇ ਪ੍ਰਸ਼ਾਸਨ ਦੇ ਜਾਣੀ ਕਿ ਹੱਥਾਂ ਪੈਰਾਂ ਦੀ?
ਨਹੀਂ, ਬਹੁਤ ਸਹਿਯੋਗ। ਨਹੀਂ ਜੀ, ਹੱਥਾਂ ਪੈਰਾਂ ਦੀ ਤਾਂ ਭਾਵੇਂ ਨਾ ਜੇ ਆਪਣੀ ਕਿਤੇ ਮੈਂ ਕਹਿ ਰਿਹਾ ਬਾਹਰ ਲੜਾਈ ਹੋਈ ਹੋਵੇ, ਪ੍ਰਸ਼ਾਸਨ ਨੇ ਬਹੁਤ ਸਹਿਯੋਗ ਦਿੱਤਾ ਉਸ ਸਮੇਂ।
ਜੀ।
ਜਿੰਨੀ ਕੁ ਉੱਥੇ ਹੈਲਪ ਕਰ ਸਕਦੇ ਸੀ ਹੌਸਪੀਟਲ 'ਚ ਜਾਂ ਜਿੱਦਾਂ ਵੀ, ਉਹ ਸਾਰੀ ਉਹਨਾਂ ਨੇ ਹੈਲਪ ਵੀ ਕੀਤੀ ਆ। ਤਾਂ ਇਸ ਤਰੀਕੇ ਨੂੰ ਗਲਤ ਨਹੀਂ ਜਾਣ ਦਿੱਤਾ। ਜੇ ਆਪਾਂ ਕਹੀਏ ਵੀ ਜੇ ਇਸ ਗੱਲ ਨੂੰ ਸੋਸ਼ਲ ਮੀਡੀਆ 'ਤੇ ਜਾਣ ਤੋਂ ਪਹਿਲਾਂ ਜੇ ਅਫਵਾਹ ਆਪਾਂ ਕਹਿ ਦਈਏ ਵੀ ਗਲਤ ਫੈਲਾਈ ਜਾਵੇ, ਉਸ 'ਤੇ ਵੀ ਮੈਂ ਰੁਕਾਵਟਾਂ ਪਈਆਂ ਜਿਹੜੀਆਂ ਕਹਾਂਗਾ ਵੀ ਸਹੀ ਹੋਇਆ ਜੋ ਵੀ ਆ, ਜਿੰਨਾ ਹੋਇਆ ਠੀਕ ਆ, ਗੁਰੂ ਦੇ ਭਾਣੇ ਅੰਦਰ ਆ, ਆਪਦੀ ਜਾਨ ਬਚੀ ਆ, ਇਸ ਤੋਂ ਵੱਡਾ ਹੋਰ ਮੈਂ ਸਮਝਾਂ ਕੋਈ ਗੁਰੂ ਸਾਹਿਬ ਦਾ ਦੇਣ ਨਹੀਂ।
ਤੇ ਗੋਲੀ ਇਹਦੇ ਆਰ ਪਾਰ ਹੋਈ ਹੈ ਤੇ ਕਿਸ?
ਆਰ ਪਾਰ ਹੋਈ ਆ, ਜੇ ਮੇਰੀ ਅਣਗਹਿਲੀ ਕਰਕੇ ਇੱਥੋਂ ਹੀ ਆਰ ਪਾਰ ਹੋਈ ਆ, ਅਤੇ ਜੇ ਹੋਰ ਵੀ ਸਰੀਰ ਦੇ ਅੰਗ 'ਚ ਆਰ ਪਾਰ ਹੋ ਜਾਂਦੀ ਤਾਂ ਹੋ ਸਕਦਾ ਮੇਰੀ ਜਾਨ ਵੀ ਜਾ ਸਕਦੀ ਸੀ। ਸੋ ਗੁਰੂ ਸਾਹਿਬ ਨੇ ਵਧੀਆ ਕਿਰਪਾ ਕੀਤੀ ਆ, ਹੱਥ ਦੇ ਕੇ ਰੱਖਿਆ, ਉਹਦੇ ਭਾਣੇ ਅੰਦਰ ਹੀ ਆ। ਤਾਂ ਮੈਂ ਗੁਰੂ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ ਜੀ, ਧੰਨਵਾਦ।
ਜੀ। ਤੇ ਹੋਰ ਤਰ੍ਹਾਂ ਦੀ ਕੋਈ ਤਕਲੀਫ ਤਾਂ ਨਹੀਂ ਕਿਸੇ ਤਰ੍ਹਾਂ ਦੀ?
ਤਕਲੀਫ ਤਾਂ ਉਹ ਜਦੋਂ ਹੁਣ ਪੇਨ ਹੁੰਦੀ ਆ, ਉਹ ਤਾਂ ਹੱਥ ਨੂੰ ਖਿੱਚ ਪੈਂਦੀ ਆ, ਉਹ ਹੈਗੀ ਆ। ਬਾਕੀ ਹੱਡੀ ਹੁੱਡੀ ਜਿਹੜੀ ਉਹ ਕਰੈਕ ਨਹੀਂ ਹੋਈ, ਉਹ ਸਹੀ ਹੈ।
ਜੀ, ਕੀ ਕਹਿਣਾ ਚਾਹੋਗੇ ਜਿਹੜੇ ਤੁਹਾਨੂੰ ਪਿਆਰ ਕਰਨ ਵਾਲੇ ਆ, ਜਿਹੜੇ ਮੈਂ ਤੁਹਾਨੂੰ ਪਹਿਲਾਂ ਸਟੰਟ ਦੀ ਗੱਲ ਕਰਕੇ ਹਟਿਆ, ਲੋਕ ਕਹਿੰਦੇ ਆ ਵੀ sukhraj Singh ਨਿਆਮੀ ਵਾਲਾ ਦਾ ਕਿਤੇ ਸਟੰਟ ਨਾ ਹੋਵੇ, ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਮੇਰਾ ਉਹਨਾਂ ਨੂੰ ਨਹੀਂ, ਜਿਹੜੇ ਜਿਹੜੇ ਸਟੰਟ ਕਹਿੰਦੇ ਆ ਉਹਨਾਂ ਨੂੰ ਇਹ ਆ ਕਿ ਉਹ ਇਸ ਤਰ੍ਹਾਂ ਦੇ ਘਰੇ ਇੱਕ ਦੋ ਸਟੰਟ ਕਰ ਲੈਣ, ਜਿਹੜਾ ਮੈਨੂੰ ਫਾਇਦਾ ਹੋਊਗਾ ਉਹਨਾਂ ਨੂੰ ਵੀ ਹੋ ਜਾਊਗਾ।
ਜੀ
ਜਿਹੜੇ ਪਿਆਰ ਕਰਨ ਵਾਲੇ ਉਹਨਾਂ ਦਾ ਧੰਨਵਾਦ ਆ, ਜਿਹੜੇ ਹਮਦਰਦੀ ਰੱਖਦੇ ਆ ਉਹਨਾਂ ਦੇ ਅੱਗੇ ਸਿਰ ਝੁਕਦਾ, ਉਹਨਾਂ ਦੀਆਂ ਦੁਆਵਾਂ ਦੇ ਸਦਕਾ ਹੀ ਵਿੱਚ ਹੀ ਬੈਠੇ ਆ। ਜੇ ਮੇਰੀ ਅਣਗਹਿਲੀ ਦੇ ਨਾਲ ਇੱਥੋਂ ਹੋ ਸਕਦਾ ਤਾਂ ਸਰੀਰ ਦੇ ਹੋਰ ਅੰਗ 'ਚ ਜਾਂ ਹੋਰ ਪਾਸੇ ਨੂੰ ਚੱਲ ਕੇ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਜੀ।
ਸੋ ਇਹ ਲੋਕਾਂ ਦੀਆਂ ਦੁਆਵਾਂ ਸਦਕਾ ਹੀ ਬਚਿਆ ਅਤੇ ਜਿਹੜੇ ਸਟੰਟ ਵਾਲੇ ਆ ਉਹਨਾਂ ਨੂੰ ਵੀ ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ ਅਤੇ ਇਸ ਤਰ੍ਹਾਂ ਦੇ ਸਟੰਟ ਕਰਨ ਦੀ ਹਿੰਮਤ ਦੇਣ।
ਤੇ ਜਿਹੜਾ ਇੱਕ ਤੁਹਾਡਾ ਮੋਰਚਾ ਲੱਗਾ ਸੀ, ਮੋਰਚੇ ਦੇ ਜਾਣੀ ਕਿ ਜਿਹੜੇ ਉਹਦਾ ਕੀ ਬਣਿਆ, ਉਹਦਾ ਵੀ ਦੱਸੋ ਮੈਨੂੰ।
ਨਹੀਂ, ਮੋਰਚੇ ਦੀ ਦੇਖੋ ਜੀ ਜਿਹੜੀ ਗੱਲ ਸੀ ਉਹ ਆਪਾਂ ਕੇਸ ਚੱਲਣ ਦੀ ਗੱਲ ਕੀਤੀ ਸੀ, ਅੱਜ ਵੀ ਕੋਰਟ ਦੇ ਵਿੱਚ ਕੇਸ ਸ਼ੁਰੂ ਹੋ ਚੁੱਕਿਆ।
ਜੀ
ਮੋਰਚਾ ਲੱਗਣ ਦਾ ਕਾਰਨ ਸੀ ਵੀ ਕਿਸੇ ਦੇ ਖਿਲਾਫ ਕੇਸ ਨਹੀਂ ਸੀ, ਕਿਉਂਕਿ ਲੋਕਾਂ ਤੋਂ ਭਾਵ ਪੋਲੀਟੀਕਲ ਲੋਕਾਂ ਦੀਆਂ ਗੱਲਾਂ ਸੀਗੀਆਂ ਕਿ ਫਲਾਨੇ ਫਲਾਨੇ ਬੰਦੇ ਦੋਸ਼ੀ ਆ, ਕਾਗਜ਼ਾਂ 'ਚ ਨਹੀਂ ਸੀਗੇ।
ਜੀ ਜੀ ਜੀ
ਸਾਡਾ ਮਕਸਦ ਸੀਗਾ ਵੀ ਉਹ ਜਿਹੜੇ ਦੋਸ਼ੀ ਆ, ਜਿਹੜੇ ਬੰਦੇ ਆ, ਜਿਹੜੇ ਇਨਵੋਲਵ ਆ, ਜਿਨ੍ਹਾਂ ਨੇ ਕੀਤਾ, ਉਹਨੂੰ ਕਾਗਜ਼ਾਂ 'ਚ ਲੈ ਕੇ ਆਓ।
ਜੀ।
ਅੱਜ ਉਹ ਸਾਰੇ ਕਾਗਜ਼ਾਂ 'ਚ ਨੇ, ਟ੍ਰਾਇਲ ਚੱਲ ਰਹੇ ਨੇ, ਲੋਕਾਂ ਦੀਆਂ ਗਵਾਹੀਆਂ ਦਿੱਤੀਆਂ ਹੋਈਆਂ ਦਾ ਮੁੱਲ ਆ ਜਿਹੜਾ ਉਹ ਕੋਰਟਾਂ ਦੇ ਵਿੱਚ ਪਊਗਾ।
ਜਿਹੜੇ ਉਹ ਤੁਸੀਂ ਕਹਿੰਦੇ ਵੀ ਇਨਵੋਲਵ ਕੀਤੇ ਆ, ਤੇ ਉਹਨਾਂ ਦੇ ਨਾਂ ਕਿਉਂ ਨਹੀਂ ਦੱਸੇ ਗਏ ਸਰਕਾਰ ਵੱਲੋਂ?
ਨਹੀਂ ਨਾ ਸਰਕਾਰ ਵੱਲੋਂ, ਦੇਖੋ ਜੀ ਸਰਕਾਰ ਵੱਲੋਂ ਦੱਸਣ ਦੀ ਇੱਕ ਵੱਖਰੀ ਪ੍ਰਕਿਰਿਆ ਹੋ ਸਕਦੀ, ਉਹਨਾਂ ਨੂੰ ਪਤਾ, ਪਰ ਅਸੀਂ ਹੁੱਬ ਕੇ ਕਹਿੰਦੇ ਹਾਂ ਵੀ ਜਿਹੜੇ ਬੰਦੇ ਦੇ ਨਾਂ ਜਨਤਕ ਹੋਏ ਵੇ ਆ, ਅਸੀਂ ਉਹਨਾਂ ਦੇ ਨਾਂ ਵੀ ਲੈਂਦੇ ਹਾਂ, ਚਲਾਨਾਂ 'ਚ ਨਾਂ ਆਏ ਹੋਏ ਆ।
ਜੀ।
ਚਰਨਜੀਤ ਸ਼ਰਮਾ ਹੋ ਗਿਆ, SSP Vikram, Amarjit Kular, Amra Nangal ਹੋ ਗਏ, ਸੈਣੀ ਹੋ ਗਏ, ਉਸ ਸਮੇਂ ਦੀ ਸਰਕਾਰ ਦੇ ਕਰਤਾ ਧਰਤਾ ਬਾਦਲ ਪਰਿਵਾਰ ਹੋ ਗਿਆ, ਹੋਰ ਵੀ ਬਹੁਤ ਜਿਹੜੇ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੇ ਨਾਂ ਅਸੀਂ ਵੀ ਨਹੀਂ ਜਾਣਦੇ ਹੋਵਾਂਗੇ, ਉਹ ਜਿਹੜੇ ਲਿਸਟਾਂ ਦੇ ਵਿੱਚ ਆਏ ਹੋਏ ਆ।
ਜੀ ਜੀ।
ਕਿਉਂਕਿ ਜਦੋਂ ਕੋਰਟ ਦੇ ਵਿੱਚ ਨਾਂ ਆ ਗਏ, ਉਹ ਮੈਂ ਤਾਂ ਸਮਝਦਾ ਨਹੀਂ ਗਾ ਵੀ ਕਿਸੇ ਨੂੰ ਉਹਨੂੰ ਲੁਕਾਉਣ ਦੀ ਲੋੜ ਆ, ਉਹ ਤਾਂ ਪਬਲਿਕ ਹੋ ਜਾਂਦੇ ਆ।
ਜੀ ਜੀ। ਤੁਹਾਨੂੰ ਜਾਣੀ ਕਿ ਦੱਸਿਆ ਗਿਆ ਸਾਰਾ ਨਾਮ ਜੇ ਵੀ ਜਿਹੜੀ ਇਹਦੇ ਵਿੱਚ ਨਾ ਨਹੀਂ, ਕਈ ਵਾਰ ਪਬਲਿਕ ਨੂੰ ਇਹ ਸੀ ਨਾ ਵੀ ਨਾਂ ਦੱਸਿਆ ਨਹੀਂ ਗਿਆ, ਪਬਲਿਕ ਇਹ ਗੱਲ ਦਾ ਵੀ ਕਰ ਜੀ।
ਨਹੀਂ, ਸਾਨੂੰ ਨਹੀਂ, ਪੂਰੀ ਪਬਲਿਕ ਨੂੰ ਹੀ ਪਤਾ। ਜਦੋਂ ਕੇਸ ਹੀ ਨਹੀਂ ਜੀ, ਜਿਹੜੀ ਕੇਸ ਚੱਲਦਾ ਨਾ ਬਾਈ ਜੀ, ਜਦੋਂ ਕੋਰਟ ਦੇ ਵਿੱਚ ਕੇਸ ਹੀ ਆ ਗਿਆ, ਉਹ ਤਾਂ ਅੱਜ ਪਬਲਿਕ ਐਪ ਤੇ ਪਿਆ, FIR number ਭਰੋ, ਤੁਹਾਨੂੰ ਸਾਰਿਆਂ ਦੇ ਨਾਂ ਆ ਜਾਣੇ ਆ ਕਿੰਨਾ ਕਿੰਨਾ ਦੇ ਖਿਲਾਫ ਆ।
ਹੂੰ ਜੀ ਜੀ
ਤਰੀਕ ਜਿੱਦੇ ਹੁੰਦੀ ਉਦੋਂ ਤੁਸੀਂ ਤਰੀਕ ਦੇ ਉੱਤੇ ਲਿਸਟ ਲੱਗ ਜਾਂਦੀ ਹੈ ਬਕਾਇਦਾ ਵੀ ਕਿਹੜੇ ਕਿਹੜੇ ਬੰਦੇ ਆ ਚ ਇਨਵੋਲਵ ਆ, ਕਿਹੜੇ ਕਿਹੜਿਆਂ ਦੀ ਅੱਜ ਤਰੀਕ ਆ। ਉਹ ਸਾਰਾ ਜਿਹੜਾ ਬੰਦਾ ਇਸ ਕੇਸ ਦੇ ਨਾਲ ਜੁੜਿਆ, ਇਨ ਟੱਚ ਆ, ਉਹਨੂੰ ਮੈਨੂੰ ਲੱਗਦਾ ਜਲਦੀ ਪਤਾ ਲੱਗ ਜਾਂਦਾ। ਤੇ ਆਮ ਲੋਕਾਂ ਨੂੰ ਹਾਂ ਇਹ ਜ਼ਰੂਰ ਆ ਵੀ ਆਮ ਲੋਕਾਂ ਦੇ ਵਿੱਚ ਉਹ ਕਿਸੇ ਵੱਡੇ ਚਿਹਰੇ ਦੇ ਮੂੰਹੋਂ ਨਾ ਨਿਕਲਣ ਤਾਂ ਲੋਕ ਸੱਚ ਮੰਨਦੇ ਆ ਵੀ ਹਾਂ ਇਹ ਚੀਜ਼।
ਜੀ। ਜਿਵੇਂ ਲੋਕ ਕਹਿੰਦੇ ਸੀ ਜਿਵੇਂ ਅਕਾਲੀ ਪਾਰਟੀ ਤੋਂ ਇਨਸਾਫ ਨਹੀਂ ਮਿਲਿਆ, ਫਿਰ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਿਹਾ ਸੀ ਮੈਂ ਇਨਸਾਫ ਦਵਾਊਂਗਾ, ਉਹਨਾਂ ਤੋਂ ਇਨਸਾਫ ਨਹੀਂ ਮਿਲਿਆ, ਕੀ ਹੁਣ ਤੁਹਾਨੂੰ ਆਮ ਆਦਮੀ ਪਾਰਟੀ ਤੋਂ?
ਨਹੀਂ, ਇਨਸਾਫ ਸਰਕਾਰਾਂ ਵਾਲੇ ਪਾਸੋਂ ਨਹੀਂ ਮਿਲਣਾ ਬਾਈ ਜੀ, ਅਸੀਂ ਪਹਿਲਾਂ ਵੀ ਕਹਿੰਦੇ ਰਹੇ ਤੇ ਹੁਣ ਵੀ ਕਹਿ ਰਹੇ ਹਾਂ।
ਜੀ
ਇਸ ਸਿਸਟਮ ਦੇ ਨਾਲ ਜੇ ਟੱਕਰ ਲਵਾਂਗੇ ਤਾਂ ਇਨਸਾਫ ਪਹਿਲਾਂ ਵੀ ਸਿੱਖਾਂ ਨੇ ਆਪ ਕੀਤਾ, ਅੱਗੇ ਵੀ ਆਪ ਹੀ ਕਰਨਗੇ।
ਜੀ
ਅਸੀਂ ਤਾਂ ਇਸ ਸਿਸਟਮ ਨੂੰ ਝੂਠਾ ਪਾਉਣ ਦੇ ਲਈ ਪੈਰਵਾਈਆਂ ਕੀਤੀਆਂ, ਕਿਉਂਕਿ ਸਾਨੂੰ ਸੁਣਨ 'ਚ ਇਹ ਆਉਂਦਾ ਹੁੰਦਾ ਕਿ ਬੰਦੀ ਸਿੰਘ 40-40 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ, ਉਹਨਾਂ ਦੇ ਉੱਤੇ ਤੁਸੀਂ ਪੈਰਵਾਈਆਂ ਨਹੀਂ ਕੀਤੀਆਂ, ਨਹੀਂ ਅੱਜ ਨੂੰ ਬਾਹਰ ਆ ਜਾਂਦੇ।
ਜੀ ਜੀ ਜੀ
ਇਹ ਇਹਨਾਂ ਦੇ ਵੱਲੋਂ ਕਹੀਆਂ ਜਾਂਦੀਆਂ ਗੱਲਾਂ।
ਜੀ।
ਤੇ ਅਸੀਂ ਇਹਨਾਂ ਦੇ ਸਿਸਟਮ ਨੂੰ ਝੂਠਾ ਪਾਉਣ ਦੇ ਲਈ ਇਹਨਾਂ ਦੀ ਪ੍ਰਕਿਰਿਆ ਨੂੰ ਫੋਲੋ ਕੀਤਾ। ਉਹਦੇ ਥਰੂ ਜਿਹੜੇ ਕਾਗਜ਼ ਚਾਹੀਦੇ ਸੀ ਜਿਹੜੀਆਂ ਕੋਰਟਾਂ ਦੇ ਵਿੱਚ ਕੇਸ ਲਾਉਣੇ ਚਾਹੀਦੇ ਸਾਰੇ ਲਾਏ ਆ, ਤੇ ਤਾਂ ਵੀ ਇਹਨਾਂ ਦੇ 10 ਸਾਲ ਹੋ ਗਏ, ਇਹਨਾਂ ਨੇ ਕਿਸੇ ਬੰਦੇ ਨੂੰ ਸਜ਼ਾ ਨਹੀਂ ਦਿੱਤੀ।
ਜੀ। ਜੀ।
9.5 ਸਾਲ ਦਾ ਸਮਾਂ ਬੀਤ ਚੱਲਿਆ ਇਸ ਕਾਂਡ ਨੂੰ ਤੇ ਹਜੇ ਤੱਕ ਕਿਸੇ ਵੀ ਦੋਸ਼ੀ ਨੂੰ ਸਜ਼ਾ ਨਹੀਂ ਹੋਈ ਆ।
ਜੀ।
ਸੋ ਸਾਡਾ ਤਾਂ ਇਹੀ ਚੈਲੰਜ ਆ ਵੀ ਤੁਸੀਂ ਜੇ ਅਸੀਂ ਤੁਹਾਡਾ ਸਿਸਟਮ ਫੋਲੋ ਕਰ ਰਹੇ ਹਾਂ ਤਾਂ ਤਾਂ ਵੀ ਤੁਸੀਂ ਇੰਨੇ ਟਾਈਮ ਬਾਅਦ ਸਜ਼ਾ ਦੇ ਨੇੜੇ ਤੇੜੇ ਨਹੀਂ ਗਏ, ਤੇ ਜੇ ਅਸੀਂ ਨਹੀਂ ਕੀਤਾ ਤੁਸੀਂ ਸਾਡੇ ਨੂੰ 30-30 ਸਾਲ ਜੇਲ੍ਹਾਂ 'ਚ ਫਿਰ ਕਿਉਂ ਰੱਖਿਆ?
ਜੀ।
ਕਿਉਂਕਿ ਤੁਹਾਡੇ ਲਾਅ ਦੇ ਮੁਤਾਬਕ ਤਾਂ 20 ਸਾਲ ਸਭ ਤੋਂ ਵੱਡੀ ਸਜ਼ਾ, ਹੱਦ 30 ਸਾਲ ਕਰ ਦੇਣਗੇ, ਪਰ ਸਾਡੇ ਨੂੰ ਤਾਂ 40 40 30 ਤੋਂ ਵੱਧ ਸਾਲ ਹੋ ਗਏ ਆ, ਉਹਨਾਂ ਨੂੰ ਹਜੇ ਤੱਕ ਪਰੋਲ ਤੱਕ ਨਹੀਂ ਮਿਲੀ।
ਜੀ। ਜੀ।
ਤੇ ਇਹਨਾਂ ਦਾ ਕਾਨੂੰਨ ਤਾਂ ਇਹ ਕਹਿੰਦਾ ਵੀ ਬਲਾਤਕਾਰ ਕਰੋ, ਜੇਲ੍ਹ ਦੇ ਵਿੱਚੋਂ ਚੰਗੇ ਕਰੈਕਟਰ ਦਾ ਸਰਟੀਫਿਕੇਟ ਲਓ ਤੇ ਬਾਹਰ ਆਓ।
ਜੀ। ਜੀ। ਜੀ।
ਉਹ ਸਰਸੇ ਵਾਲੇ ਨੂੰ ਇਹਨਾਂ ਨੇ ਬਾਖੂਬੀ ਚੰਗੇ ਤਰ੍ਹਾਂ ਦਿੱਤਾ ਹੋਇਆ ਤੇ ਰੱਖਿਆ ਹੋਇਆ।
ਜੀ। ਨਹੀਂ, ਜਿਹੜਾ ਹੁਣ ਮਾਨ ਸਾਹਿਬ ਨੇ ਤੁਹਾਡੇ ਨਾਲ ਬੜੇ ਵਾਅਦੇ ਕੀਤੇ ਸੀ, ਲੋਕਾਂ ਨਾਲ ਵੀ ਵਾਅਦੇ ਕਰੇ ਸੀ ਤੁਹਾਨੂੰ ਜਲਦ ਜਾਣੀ ਕਿ ਇਨਸਾਫ ਮਿਲੂਗਾ।
ਇਹ ਲੋਕ ਜਵਾਬ ਲਿਆ ਜੀ, ਅਸੀਂ ਤਾਂ ਜਿਹੜਾ ਕੰਮ ਕਰੀ ਜਾਂਦੇ।
ਨਹੀਂ, ਲੋਕ ਤਾਂ ਕਹਿ ਰਹੇ ਵੀ ਨਹੀਂ ਅਜੇ ਤੱਕ ਇਨਸਾਫ ਨਹੀਂ ਮਿਲਿਆ। ਜ਼ਿਆਦਾ ਤਾਂ ਤੁਹਾਡੇ ਤੇ ਆ ਵੀ ਕੀ ਤੁਹਾਨੂੰ ਲੱਗਦਾ ਵੀ ਮਾਨ ਸਰਕਾਰ ਆਪਦੇ ਵਾਅਦਿਆਂ ਤੇ ਖਰੀ?
ਮੈਂ ਕਹਿੰਦਾ ਨਹੀਂ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਤਾ ਜੀ, ਸਰਕਾਰ ਕੋਈ ਖਰੀ ਨਹੀਂ ਉਤਰਦੀ।
ਜੀ।
ਸਰਕਾਰ ਸਿਰਫ ਵੋਟਾਂ ਦੇ ਲਈ ਲੋਕਾਂ ਦੇ ਨਾਲ ਝੂਠੇ ਵਾਅਦੇ ਕਰਦੇ ਆ। ਉਹਨਾਂ ਨੂੰ ਤੁਸੀਂ ਅੱਜ ਪੁੱਛੋਗੇ, ਉਹਨਾਂ ਨੇ ਕਿਹਾ ਸੀ, ਉਹਨਾਂ ਨੇ ਕਹਿ ਦੇਣਾ ਵੀ ਫਲਾਣੇ ਨੇ ਵੀ ਤਾਂ ਕਿਹਾ ਹੀ ਸੀਗਾ ਵੀ ਤੁਹਾਨੂੰ ਸਾਡੀ ਸਰਕਾਰ ਆਉਣ ਤੇ ਆਹ ਕੁਛ ਕਰਾਂਗੇ।
ਜੀ।
ਇਹ ਸਾਡੇ ਸਵਾਲ ਦਾ ਜਵਾਬ ਨਹੀਂ ਹੈ।
ਜੀ।
ਜੇ ਅਸੀਂ ਪੋਲੀਟੀਕਲ ਲੋਕਾਂ ਨਾਲ ਗੱਲ ਕਰਦੇ ਹਾਂ, ਉਹ ਤਾਂ ਕਹਿੰਦੇ ਆ ਵੀ ਜੇ ਇੱਥੇ ਫਲਾਣੇ ਤੇ ਪਰਚਾ ਹੋਇਆ ਤੇ ਅੱਜ ਉਹਦੀ ਸਰਕਾਰ 'ਚ ਗੱਲ ਹੋ ਗਈ ਹੈ ਤਾਂ ਉੱਤੇ ਹੀ ਪਰਚਾ ਹੋਣਾ ਚਾਹੀਦਾ।
ਜੀ।
ਸਾਡੀ ਇਹ ਖੇਡ ਨਹੀਂ ਹੈ।
ਜੀ।
ਸਾਡਾ ਇਹ ਵੀ ਜਿਹੜੇ ਬੰਦੇ ਨੇ ਕੀਤਾ ਉਹਨਾਂ ਤੇ ਕਾਰਵਾਈਆਂ ਕਰੋ।
ਜੀ।
ਸਰਕਾਰ ਸਿਰਫ ਚਿਹਰੇ ਬਦਲਦੇ ਆ, ਕੁਰਸੀਆਂ ਉਹੀ ਆ, ਉਹ ਚਿਹਰੇ ਬਦਲ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ।
ਜੀ।
ਅਸੀਂ ਉਸ ਸਿਸਟਮ ਦੇ ਨਾਲ ਲੜ ਰਹੇ ਹਾਂ ਜਿਨ੍ਹਾਂ 'ਚੋਂ ਸਰਕਾਰਾਂ ਬਣਦੀਆਂ।
ਜੀ। ਕੁਲਤਾਰ ਸੰਧਵਾਂ ਵੀ ਤੁਹਾਡੇ ਕੋਲੇ ਆ ਕੇ ਜਾਣੀ ਕਿ ਬੈਠੇ ਰਹੇ ਧਰਨੇ ਦੇ ਵਿੱਚ, ਉਹਨਾਂ ਵੱਲੋਂ ਵੀ ਤੁਹਾਨੂੰ ਬੜਾ ਵਿਸ਼ਵਾਸ ਦਿਵਾਇਆ ਸੀ।
ਐਜ਼ ਇੱਕ ਬੰਦਾ ਤੌਰ ਤੇ, ਐਜ਼ ਇੱਕ ਹਿਊਮਨ ਬੀਇੰਗ, ਕੁਲਤਾਰ ਸਿੰਘ ਸੰਧਵਾਂ ਮਤਲਬ ਸਾਡੇ ਏਰੀਏ ਦੇ ਨੇ, ਆਪਣੇ ਏਰੀਏ ਦੇ ਨੇ, ਠੀਕ ਆ, ਪਰ ਜੇ ਸਰਕਾਰ ਦੀ ਲੌਬੀ ਦੇ ਵਿੱਚੋਂ ਗੱਲ ਕਰਦੇ ਆ ਤਾਂ ਕੁਲਤਾਰ ਸਿੰਘ ਸੰਧਵਾਂ ਦੇ ਹੱਥ 'ਚ ਜੇ ਉਹ ਪਾਵਰਾਂ ਹੁੰਦੀਆਂ, ਮੈਨੂੰ ਲੱਗਦਾ ਅੱਜ ਨੂੰ ਇਨਸਾਫ ਦਵਾ ਦਿੰਦੇ ਜਾਂ ਜਿਸ ਹਿਸਾਬ ਨਾਲ ਕਹਿੰਦੇ ਆ, ਕਿਉਂਕਿ ਜਿਹੜੀ ਸਰਕਾਰ ਇਹ 'ਚ ਇੱਕ ਬੰਦਾ ਨਹੀਂ ਕਹੂੰਗਾ, ਸਾਰੇ ਜ਼ਿੰਮੇਵਾਰ ਆ ਬਾਈ ਜੀ।
ਜੀ। ਜੀ। ਜੀ।
ਜੇ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ ਆ ਤਾਂ ਜੇ ਕੈਪਟਨ ਅਮਰਿੰਦਰ ਸਿੰਘ ਨੂੰ ਬਹੁਮਤ ਆਈ ਤਾਂ ਫੇਰ ਹੀ ਉਹਦੇ ਤੇ ਆਪਾਂ ਗੱਲ ਕੀਤੀ, ਫੇਰ ਹੀ ਉਹਦੀ ਸਰਕਾਰ ਬਣੀ।
ਜੀ। ਜੀ।
ਤੇ ਜੇ ਇਕੱਲੇ ਕੈਪਟਨ ਅਮਰਿੰਦਰ ਸਿੰਘ ਦੀ ਸਹੁੰ ਤੇ ਕਹਿੰਦੇ ਇਕੱਲਾ ਕੈਪਟਨ ਅਮਰਿੰਦਰ ਸਿੰਘ MLA ਬਣ ਜਾਂਦਾ ਤੇ ਸਰਕਾਰ ਉਹਦੀ ਨਾ ਬਣਦੀ, ਫੇਰ ਨਹੀਂ ਨਾ ਉਹ ਗੱਲ ਬਣਦੀ।
ਜੀ।
ਸੋ ਸਾਰੀ ਸਰਕਾਰ ਹੀ ਜ਼ਿੰਮੇਵਾਰ ਆ, ਸਾਰੀ ਉਹ ਲੌਬੀ ਜ਼ਿੰਮੇਵਾਰ ਆ ਜਿਹੜੀ ਇਸ ਤੇ ਕੰਮ ਕਰਦੀ ਨਹੀਂ ਹੈ ਤੇ ਲੋਕਾਂ ਨੂੰ ਬੇਵਕੂਫ ਬਣਾ ਰਹੀ ਹੈ।
ਜੀ। ਜੀ। ਕੀ ਲੱਗਦਾ ਤੁਹਾਨੂੰ ਜਿੰਨੀਆਂ ਸਰਕਾਰਾਂ ਆਈਆਂ ਸਾਰੀਆਂ ਨੇ ਇਸ ਤੇ ਜਾਣੀ ਕਿ ਮੁੱਦੇ ਤੇ ਸਿਆਸਤੀ ਕਰੀ ਹੈ?
ਇਹ ਇਸ ਚੀਜ਼ ਨੂੰ ਇੱਕ ਦੁਖਾਂਤ ਸਮਝ ਕੇ ਹੱਲ ਕੀਤਾ ਹੁੰਦਾ ਤਾਂ ਅੱਜ ਨੂੰ ਹੱਲ ਹੋ ਜਾਂਦਾ।
ਜੀ।
ਇਹ ਦੁਖਾਂਤ ਨਹੀਂ, ਇਹਨਾਂ ਲਈ ਇੱਕ ਮੁੱਦਾ।
ਜੀ।
ਪੰਜਾਬ ਦੇ ਲੋਕਾਂ ਦੇ ਲਈ ਦਰਦ ਆ, ਦੁਖਾਂਤ ਆ ਵੀ ਇਹ ਗਲਤ ਹੋਇਆ, ਸਾਡੇ ਇਸ਼ਟ ਦੀ ਬੇਅਦਬੀ ਹੋਈ ਆ, ਸਿੱਖ ਸ਼ਹੀਦ ਹੋਇਆ, ਡਾਂਗਾ ਚੱਲੀਆਂ, ਲੋਕਾਂ ਨੂੰ ਕੁੱਟਿਆ ਗਿਆ, ਸਾਡੇ ਲੋਕਾਂ ਦਾ ਦਰਦ ਹੈ ਤੇ ਸਾਨੂੰ ਉਹ ਦਰਦ ਦੇ ਵਿੱਚੋਂ ਇਹ ਵਗਰਲਾ ਕੇ ਵੋਟਾਂ ਵਾਲੇ ਪਾਸੇ ਲੈ ਜਾਂਦੇ ਆ।
ਜੀ। ਜੀ।
ਇਹਨਾਂ ਰਾਜਨੀਤਿਕ ਲੋਕਾਂ ਦਾ ਇਹ ਮੁੱਦਾ, ਇਹ ਉਸ ਨੂੰ ਉਦੋਂ ਤੱਕ ਵਰਤਦੇ ਆ ਜਦੋਂ ਤੱਕ ਨਵਾਂ ਨਹੀਂ ਮਿਲ ਜਾਂਦਾ।
ਜੀ। ਜੀ। ਸਿੱਖ ਮੁੱਖ ਮੰਤਰੀ ਚਿਹਰਾ ਹੋਵੇ, ਜਿੰਨੇ ਵਾਰੀ ਬਣਿਆ ਸਿੱਖ ਮੁੱਖ ਮੰਤਰੀ ਚਿਹਰਾ ਬਣਿਆ, ਇਨਸਾਫ ਸਾਨੂੰ ਗੁਰੂ ਦਾ ਫੇਰ ਵੀ ਨਹੀਂ ਮਿਲਿਆ।
ਨਹੀਂ, ਗੁਰੂ ਦਾ ਇਨਸਾਫ ਕਰਨ ਵਾਲੇ ਕੌਣ ਆ? ਗੁਰੂ ਦਾ ਇਨਸਾਫ ਤਾਂ ਗੁਰੂ ਸਾਹਿਬ ਨੇ ਆਪ ਹੀ ਕਰ ਦੇਣਾ। ਨਾ ਗੁਰੂ ਸਾਹਿਬ ਦਾ ਕੁਛ ਇਹ ਵਿਗਾੜ ਸਕਦੇ ਆ ਲੋਕ, ਨਾ ਕਦੇ ਵਿਗੜਿਆ। ਕਿਉਂਕਿ ਜੇ ਅਸੀਂ ਸਰੀਰਕ ਰੂਪੀ ਗੁਰੂ ਸਾਹਿਬ ਦੀ ਗੱਲ ਕਰੀਏ ਤਾਂ ਉਸ ਸਮੇਂ ਦੇ ਵੀ ਤੁਸੀਂ ਦੇਖੋਗੇ ਕਿ ਗੁਰੂ ਸਾਹਿਬ ਨੇ ਤਾਂ ਆਪ ਹੀ ਕਹਿੰਦੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਜੀ।
ਸਾਡਾ ਤਾਂ ਸ਼ਬਦ ਗੁਰੂ ਹੈ।
ਜੀ।
ਸਾਡੇ ਗੁਰੂ ਦਾ ਇਹ ਕੱਖ ਨਹੀਂ ਕਰ ਸਕਦੇ।
ਜੀ।
ਹਾਂ, ਉਹਦੇ ਤੇ ਜਿਹੜੀ ਕੋਈ ਇਹ ਦੁਕਰਮ ਕੁਕਰਮ ਕਰਦੇ ਆ, ਉਹਨਾਂ ਨੂੰ ਸਜ਼ਾ ਦੇਣ ਦੇ ਲਈ ਗੁਰੂ ਦੇ ਸਿੱਖ ਅੱਜ ਵੀ ਜਿਉਂਦੇ ਨੇ ਤੇ ਪੁਰਾਤਨ ਸਿਧਾਂਤਾਂ ਮੁਤਾਬਕ ਉਹ ਜਿਹੜੀ ਇਹ ਸਜ਼ਾ ਦਿੰਦੇ ਰਹਿਣਗੇ।
ਜੀ। ਜੀ। ਇੱਕ ਇਹ ਦੱਸੋ ਸਾਨੂੰ ਵੀ ਜਿਹੜਾ ਕਹਿੰਦੇ ਸੀ ਮੋਰਚਾ ਉਹ ਤਦ ਤੱਕ ਚੱਕਿਆ ਜਾਊਗਾ ਜਦ ਤੱਕ ਇਨਸਾਫ ਨਹੀਂ ਮਿਲਦਾ, ਮੋਰਚਾ ਫਿਰ ਚੱਕਣ ਦਾ ਕਾਰਨ ਕੀ?
ਦੇਖੋ, ਮੈਂ ਮੋਰਚਾ ਤਾਂ ਅੱਜ ਬਹਿ ਜਾਂਦਾ ਜੀ, ਅੱਜ ਵੀ ਤਾਂ ਮੋਰਚੇ ਚੱਲੀ ਜਾਂਦਾ ਇੱਕ ਹਿਸਾਬ ਨਾਲ।
ਜੀ।
ਅਸੀਂ ਕੋਰਟਾਂ 'ਚ ਨਹੀਂ ਜਾਂਦੇ, ਅਸੀਂ ਤਰੀਕਾਂ ਤੇ ਨਹੀਂ ਜਾਂਦੇ।
ਜੀ। ਜੀ।
ਜੇ ਉੱਥੇ ਬੈਠਣ ਦੇ ਨਾਲ ਉਹਨਾਂ ਨੂੰ ਸਜ਼ਾ ਕੱਲ੍ਹ ਨੂੰ ਦੇ ਦੇਣਗੇ ਤਾਂ ਮੈਨੂੰ ਕੋਈ ਚੱਕਰ ਨਹੀਂ ਗਾ, ਅਸੀਂ ਫਿਰ ਵੀ ਬਹਿ ਜਾਂਗੇ।
ਜੀ।
ਅਸੀਂ ਫਿਰ ਵੀ ਜੇ ਸਾਨੂੰ ਸਾਡੇ ਪੰਜਾਬ ਦੇ ਲੋਕ ਸੜਕਾਂ ਤੇ ਬੈਠਿਆਂ ਵੇਖ ਕੇ ਕਹਿੰਦੇ ਆ ਵੀ ਉੱਥੇ ਬੈਠਣੇ ਚਾਹੀਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ।
ਜੀ।
ਪਰ ਮੈਂ ਇਹ ਗੱਲ ਕਹਿੰਦਾ, ਜਿਹੜੀ ਚੀਜ਼ ਨੂੰ ਲੈ ਕੇ ਲਾਇਆ ਗਿਆ ਸੀ, ਜਿਹੜੀਆਂ ਮੰਗਾਂ ਸੀਗੀਆਂ ਵੀ ਤੁਹਾਡੇ ਜੇ ਖਿਲਾਫ ਗੱਲ ਬਣਦੀ ਆ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਤੁਹਾਨੂੰ ਇਕੱਲਾ ਬੋਲਿਆ ਨਾ ਜਾਵੇ, ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਦਿਖਾਈ ਜਾਵੇ, ਉਹ 'ਚ ਹੋਈਆਂ।
ਜੀ। ਜੀ।
ਅਸੀਂ ਤਾਂਹੀਓ ਉਹ ਗੱਲਾਂ ਹੋਈਆਂ ਤੇ ਅੱਜ ਕੋਰਟਾਂ 'ਚ ਵੀ ਜਾ ਰਹੇ ਹਾਂ, ਅਸੀਂ ਤਰੀਕਾਂ ਤੇ ਜਾ ਰਹੇ ਹਾਂ।
ਜੀ।
ਪੈਰਵਾਈਆਂ ਤਾਂ sukhraj Singh ਹੀ ਕਰ ਰਹੇ ਨਾ, ਪੈਰਵਾਈਆਂ ਤਾਂ ਉਹੀ ਉਹ ਲੋਕ ਕਰ ਰਹੇ ਨੇ ਜਿਹੜੇ ਦਰਦ ਰੱਖਦੇ ਆ, ਜਿਹੜੇ ਜਾਂਦੇ ਆ ਜਾਂ ਜਿਹੜੇ ਮੁੰਡੇ ਉੱਥੇ ਆਉਂਦੇ ਆ, ਉਹੀ ਉਹਨਾਂ ਨੂੰ ਪਤਾ ਨਾ।
ਜੀ। ਜੀ।
ਤੇ ਜੇ ਉੱਥੇ ਬੈਠਿਆਂ ਦੇ ਨਾਲ ਮੈਂ ਕਹਿੰਦਾ ਵੀ ਅੱਜ ਸਾਡੇ ਇਕੱਠ ਕਰਨ ਦੇ ਨਾਲ ਐਡੇ ਐਡੇ ਇਕੱਠ ਕਰ ਲਿਆ ਸੀ, ਸਾਡੇ ਬੰਦੇ ਤਾਂ ਇਹਨਾਂ ਨੇ ਬਾਹਰ ਨਹੀਂ ਕੱਢੇ, ਸਾਡੇ ਇਕੱਠ ਕਰਨ ਦੇ ਨਾਲ ਅੰਦਰ ਕਿਵੇਂ ਭੇਜ ਦੇਣਗੇ?
ਜੀ।
ਉਹ ਵੀ ਇਹਨਾਂ ਦੇ ਬੰਦੇ, ਜਿਹੜੇ ਨੂੰ ਅਸੀਂ ਅੰਦਰ ਭੇਜਣਾ ਉਹ ਇਹਨਾਂ ਦੇ ਬੰਦੇ, ਸਾਡੇ ਇਨੋਸੈਂਟ ਬੰਦੇ ਜਿਹੜੇ ਅੰਦਰ ਬੈਠੇ ਉਹ ਤਾਂ ਇਹਨਾਂ ਨੇ ਬਾਹਰ ਨਹੀਂ ਕੱਢੇ, ਹਾਲਾਂਕਿ ਹੋਰ ਅੰਦਰ ਬੰਦ ਕਰਤੇ।
ਜੀ। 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 ਵਿੱਚ ਇਹ ਵੀ ਕਿਹਾ ਜਾ ਨਾ ਵੀ ਸ਼ਿਵਰਾਜ ਸਿੰਘ ਨੇ ਲੋਕਾਂ ਦੀ ਰਾਏ ਕਿਉਂ ਨਹੀਂ ਲਈ? ਜਦੋਂ ਧਰਨਾ ਚੱਕਣਾ ਸੀ, ਜਦੋਂ ਲਾਉਣਾ ਸੀ, ਉਦੋਂ ਤਾਂ ਲੋਕਾਂ ਨੂੰ ਪੁੱਛਿਆ ਜਾਂਦਾ ਸੀ ਵੀ ਆਪਾਂ ਅੱਜ ਮੋਰਚਾ ਲਾਉਣਾ, ਧਰਨਾ ਲਾਉਣਾ, ਜਦੋਂ ਚੱਕਣਾ ਸੀ ਉਦੋਂ ਲੋਕਾਂ ਦੀ ਬਹੁਮਤ ਕਿਉਂ ਨਹੀਂ ਲਈ ਗਈ?
ਨਹੀਂ, ਜਿੱਦਾਂ ਨਹੀਂ ਜੀ, ਜਿੱਦੇ ਰਾਏ ਦੇਖੋ ਜੀ, ਜਿੱਦੇ ਰਾਏ ਲਈ ਗਈ ਹੈ, ਜਿੱਦੇ ਧਰਨਾ ਲਾਇਆ, ਉਦੇ ਵੀ ਤਾਂ sukhraj Singh ਦੀ ਸਪੀਚ ਤੁਸੀਂ ਕੱਢ ਕੇ ਦੇਖੋਗੇ ਵੀ ਅਸੀਂ ਇੱਥੇ ਉਨਾ ਟਾਈਮ ਬੈਠੇ ਹਾਂ ਜਿੰਨਾ ਟਾਈਮ ਇਹਨਾਂ ਤੇ ਕਾਰਵਾਈਆਂ ਸਟਾਰਟ ਨਹੀਂ ਕਰਦੇ, ਜਿੰਨਾ ਟਾਈਮ ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈਆਂ ਸਟਾਰਟ ਨਹੀਂ ਹੁੰਦੀਆਂ, ਸ਼ੁਰੂ ਹੁੰਦੀਆਂ, ਜਨਤਕ ਨਹੀਂ ਹੁੰਦੇ, ਉਨਾ ਟਾਈਮ ਇੱਥੇ ਰਹੂਗਾ।
ਜੀ। ਜੀ। ਹਾਂ ਹਾਂ।
ਅਸੀਂ ਜਿਹੜੇ ਇਕੱਠ ਕਰਦੇ ਹਾਂ ਲੋਕਾਂ ਦੀ ਸਹਿਮਤੀ ਦੇ ਨਾਲ ਹੀ ਹੁੰਦੇ ਰਹੇ ਆ।
ਜੀ।
ਕਾਲ ਸਾਂਝੇ ਰੂਪ ਦੇ ਵਿੱਚ ਜਾਂਦੀ ਰਹੀ ਹੈ ਸਾਰੀਆਂ ਜਥੇਬੰਦੀਆਂ ਨੂੰ, ਮਤਲਬ ਸਾਰੀਆਂ ਜਥੇਬੰਦੀਆਂ ਆਉਂਦੀਆਂ ਰਹੀਆਂ।
ਜੀ।
ਤੇ ਉਸ ਦਿਨ ਵੀ ਤਾਂ ਜਿੱਦੇ ਚਲਾਨ ਪੇਸ਼ ਹੋਣ ਦੀ ਗੱਲ ਹੀ ਸੀ, ਜਦੋਂ ਕੀਤਾ ਗਿਆ ਜਾਂ ਉਹ ਰਿਪੋਰਟ ਪੇਸ਼ ਕੀਤੀ ਗਈ ਹੈ, ਤੇ ਉਸ ਤੋਂ ਬਾਅਦ ਧਰਨਾ ਚੱਕਣ ਤੇ ਵੀ ਇਹ ਤਾਂ ਓਪਨਲੀ ਇਕੱਠ ਰੱਖਿਆ ਸੀ ਨਾ।
ਜੀ ਜੀ। ਜੀ।
ਤੇ ਉਹਦੇ 'ਚ ਇਹ ਤਾਂ ਨਹੀਂ ਕਿਹਾ ਵੀ ਕਿਸੇ ਨੇ ਨਹੀਂ ਆਉਣਾ, ਸਾਰੇ ਆ ਸਕਦੇ ਆ, ਸਾਰੇ ਜਿੰਨਾ ਦਾ ਸਮਾਂ ਸੀ, ਜਿੰਨਾ ਦਾ ਟਾਈਮ ਸੀ ਉਹ ਆਏ ਆ।
ਜੀ।
2 ਸਾਲ ਪੂਰਾ ਚੱਲਿਆ, 2 ਸਾਲ ਅਸੀਂ ਉੱਥੇ ਹੀ ਰਹੇ ਹਾਂ, ਆਪਾਂ ਕਿਹੜਾ ਕਿਤੇ ਜਾਂ ਨਾ ਅੱਜ ਭੱਜੇ ਆ, ਨਾ ਅਸੀਂ ਪਹਿਲਾਂ ਭੱਜੇ ਆ।
ਜੀ। ਜੀ।
ਅੱਜ ਵੀ ਆਪਾਂ ਉਹਨਾਂ ਲੋਕਾਂ ਦੇ ਜਿਹੜੇ ਭਰਾ ਉੱਥੇ ਆਉਂਦੇ ਰਹੇ ਆ, ਜਿਹੜੇ ਸਮਝਦੇ ਆ ਜੇ ਅਸੀਂ ਗਲਤ ਕੀਤਾ ਤਾਂ ਅਸੀਂ ਉਹਨਾਂ ਨੂੰ ਜਵਾਬਦੇਹ ਹੈਗੇ ਆ, ਉਹਨਾਂ ਨੂੰ ਦੱਸਣ ਯੋਗ ਹੈਗੇ ਆ, ਉਹਨਾਂ ਨੂੰ ਦੱਸ ਸਕਦੇ ਆ ਵੀ ਇੱਥੇ ਕੀ ਕਾਰਨ ਰਹੇ ਆ, ਕੀ ਨਹੀਂ ਰਹੇ ਤੇ ਕੀ ਆਪਾਂ ਨੂੰ ਅਚੀਵਮੈਂਟ ਹੋਈਆਂ।
ਜੀ ਜੀ।
ਤੇ ਜਿਹੜੇ ਆਏ ਨਹੀਂ, ਜਿਹੜੇ ਫੇਸਬੁੱਕ ਤੇ ਬਹਿ ਕੇ ਲਿਖਦੇ ਆ, ਆਪਾਂ ਉਹਨਾਂ ਨੂੰ ਨਹੀਂ ਨਾ ਇਸ ਗੱਲ ਦਾ ਜਵਾਬ ਦੇ ਸਕਦੇ, ਜਿਨ੍ਹਾਂ ਨੂੰ ਪਤਾ ਹੀ ਨਹੀਂ, ਜਿਹੜੇ ਹੁਣ ਉੱਥੇ ਆਉਂਦੇ ਰਹੇ ਆ, ਜਿਨ੍ਹਾਂ ਨੂੰ ਹਾਲਾਤ ਪਤਾ, ਉਹ ਮੈਨੂੰ ਲੱਗਦਾ ਸਵਾਲ ਨਹੀਂ ਕਰਦੇ।